ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਤਿ ਸ੍ਰੀ ਅਕਾਲ। ਕਿੱਦਾਂ? ਸੋ ਸਾਰੇ ਕਹਿ ਰਹੇ ਸੀ ਬਾਈ ਜੀ ਤੁਸੀਂ ਜਿਹੜੀਆਂ ਵੀਡੀਓ ਪਾਉਣੇ ਹੋ, ਵੀਡੀਓ ਦੇ ਵਿੱਚ ਸਾਰੀਆਂ ਵੀਡੀਓ ਅੰਗਰੇਜ਼ੀ ਦੇ ਵਿੱਚ ਆ ਰਹੀਆਂ ਨੇ, ਇੰਗਲਿਸ਼ ਦੇ ਵਿੱਚ ਆ ਰਹੀਆਂ ਨੇ, ਵੀ ਜੱਸ ਸਿੱਧੂ ਦੀ ਇੰਗਲਿਸ਼ ਇੰਨੀ ਜ਼ਿਆਦਾ ਹਾਈ ਹੋ ਗਈ ਕਿ ਵਲੌਗ ਅੰਗਰੇਜ਼ੀ ਵਿੱਚ ਬਣਾਉਣੀ ਸ਼ੁਰੂ ਕਰਤੇ। ਸੋ ਵੀਰ ਇੱਦਾਂ ਦਾ ਕੁਛ ਨਹੀਂ ਹੈਗਾ। ਐਕਚੁਅਲੀ ਇੱਕ ਨਵਾਂ ਅਪਡੇਟ ਕੀਤਾ ਉਹਨਾਂ ਨੇ YouTube ਨੇ, ਅਤੇ ਉਹਦੇ ਵਿੱਚ ਕੀ ਹੋਇਆ ਕਿ ਉਹ ਆਟੋਮੈਟਿਕ ਆਪਣੀ ਲੈਂਗੁਏਜ ਨੂੰ, ਕੋਈ ਵੀ ਲੈਂਗੁਏਜ ਤੁਸੀਂ ਬਣਾਉਣੇ ਹੋ, ਲੈਂਗੁਏਜ ਦੇ ਵਿੱਚ ਵੀਡੀਓ ਬਣਾਉਣੇ ਹੋ, ਤਾਂ ਉਹ ਆਟੋਮੈਟਿਕ ਅਪਡੇਟ ਉਹਨੂੰ ਕਰ ਦਿੰਦਾ ਦੂਜੇ ਇੰਗਲਿਸ਼ ਦੇ ਵਿੱਚ, ਹੈ ਨਾ, ਟਰਾਂਸਲੇਟ ਕਰ ਦਿੰਦਾ, ਹੈ ਨਾ। ਕਿਉਂਕਿ ਜਿਹੜੀ ਅੰਗਰੇਜ਼ੀ ਜਿਹੜੀ ਭਾਸ਼ਾ ਹੈਗੀ ਆ, ਕਿਉਂਕਿ ਉਹ ਸਾਰੇ ਵਰਲਡ ਦੇ ਵਿੱਚ ਹਰੇਕ ਨੂੰ ਆਉਂਦੀ ਹੈ ਨਾ। ਉਹ ਗੱਲ ਵੱਖਰੀ ਆਪਾਂ ਨੂੰ ਔਖੀ ਲੱਗਦੀ ਆ, ਬਟ ਇਹ ਸਾਰੇ ਵਰਲਡ 'ਚ ਬੋਲੀ ਜਾਂਦੀ ਆ, ਅਤੇ ਇਸੇ ਕਰਕੇ ਉਹਦੇ 'ਚ ਉਹ ਕਨਵਰਟ ਹੋ ਜਾਂਦਾ ਜੀ। ਅਪਡੇਟ ਫੀਚਰ ਹੋਇਆ ਸੀਗਾ ਅਤੇ ਉਹ ਸੈਟਿੰਗ ਕਰਨ ਵਾਲੀ ਸੀਗੀ, ਉਹ ਮੈਂ ਸੈਟਿੰਗ ਕਰ ਦਿੱਤੀ ਆ। ਜੇ ਤੁਹਾਨੂੰ ਹਜੇ ਵੀ ਵਲੋਗਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ ਕਿ ਮੇਰੇ ਵਲੋਗ ਇੰਗਲਿਸ਼ ਦੇ ਵਿੱਚ ਆ ਰਹੇ ਆ, ਤਾਂ ਕਮੈਂਟ ਜ਼ਰੂਰ ਕਰ ਦਿਓ, ਠੀਕ ਆ। ਜੇ ਪ੍ਰੋਬਲਮ ਠੀਕ ਹੋ ਗਈ, ਮੈਂ ਅੱਜ ਸੁਬਾਹ ਹੀ ਠੀਕ ਕੀਤੀ ਹੈ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ ਇਹ ਪ੍ਰੋਬਲਮ ਆ ਰਹੀ ਆ ਕਿ ਸਾਰੇ ਵਿਊ ਵੀ ਘੱਟ ਰਹੇ, ਕਿਉਂਕਿ ਸਮਝ ਹੀ ਨਹੀਂ ਕਿਸੇ ਨੂੰ ਆਉਂਦੀ ਕੀ ਬੋਲ ਰਿਹਾ, ਹਨਾ। ਕਿਉਂਕਿ ਉਹ ਸੈਟਿੰਗ ਵਿੱਚ ਜਾ ਕੇ ਤੁਸੀਂ ਕਰ ਵੀ ਸਕਦੇ ਹੋ, ਜਿੱਥੇ ਤੁਸੀਂ ਵੀਡੀਓ ਦੇ ਉੱਪਰ CC ਲਿਖਿਆ ਹੁੰਦਾ ਤੇ ਨਾਲ ਸੈਟਿੰਗ ਦੀ ਆਪਸ਼ਨ ਆਉਂਦੀ ਆ, ਉੱਥੇ ਆਡੀਓ ਤੁਸੀਂ ਚੇਂਜ ਕਰ ਸਕਦੇ ਹੋ, ਠੀਕ ਆ। ਤੇ ਜੇ ਨਹੀਂ ਕਰਨੀ ਤਾਂ ਫਿਰ ਇੱਧਰ ਮੇਰੀ ਤਾਂ ਸੈਟਿੰਗ ਮੈਂ ਕਰ ਦਿੱਤੀ ਹੈ। ਜੇ ਹਜੇ ਵੀ ਪ੍ਰੋਬਲਮ ਆਈ ਤਾਂ ਤੁਸੀਂ ਦੱਸ ਦਿਓ। ਸੋ ਪਿੱਛੇ ਸਮਾਨ ਸਮੂਨ ਰੱਖਿਆ ਜਾ ਰਿਹਾ ਤੇ ਜਾ ਰਹੇ ਆ ਅੰਮ੍ਰਿਤਸਰ ਏਅਰਪੋਰਟ ਜਾਣ ਦੀ ਤਿਆਰੀ ਹੋ ਰਹੀ ਆ, ਕਿਉਂਕਿ ਮਦਰ ਇਨ ਲਾ ਜਾ ਰਿਹਾ ਆਸਟ੍ਰੇਲੀਆ ਨੂੰ। ਸੋ ਅਸੀਂ ਚੱਲੇ ਇਹਨਾਂ ਨੂੰ ਏਅਰਪੋਰਟ ਤੱਕ ਛੱਡਣ, ਠੀਕ ਆ। ਤੇ ਨਹੀਂ ਟੁੱਟਦਾ, ਟਕਾ ਕੇ ਲਾਇਆ ਹੋਇਆ। ਲੋ ਵੀ ਰੱਖ ਲਿਆ ਸਮਾਨ, ਤੇ ਐਸ਼ ਦਾ ਜਹਾਜ਼ ਰਹਿ ਗਿਆ ਸੀ ਇੱਥੇ, ਐਸ਼ ਦਾ ਜਹਾਜ਼ ਲੈ ਕੇ ਚੱਲੇ ਆ ਨਾਲ। ਭੁੱਲ ਗਈ ਸੀ ਮੈਨੂੰ ਰੇਹੜੀ ਲੈ ਕੇ ਆਈ। ਸੋ ਆਪਾਂ ਉੱਧਰ ਨੂੰ ਪਿੰਡ ਨੂੰ ਉੱਠ ਜਾਣਾ, ਫਿਰ ਉੱਥੋਂ ਏਅਰਪੋਰਟ ਤੋਂ ਬਾਅਦ ਸਿੱਧਾ ਆਪਾਂ ਦੇ ਪਿੰਡ ਜਾਣਾ। ਸੋ ਗੱਡੀ ਦੀ ਸਪੇਸ ਦੇਖਿਓ ਕਿੰਨੀ ਜ਼ਿਆਦਾ, ਆਪਾਂ ਇੱਕ ਟੈਚੀ ਹੋਰ ਵੱਡਾ ਟਿਕਾ ਸਕਦੇ ਹਾਂ, ਹਜੇ ਵੀ ਖਾਲੀ ਪਈ ਆ ਡਿੱਗੀ ਇਹਦੀ। ਤੇ ਇਧਰ ਬਾਪੂ ਸਾਡਾ, ਕਿੱਦਾਂ ਬਾਪੂ, ਘੈਂਟ ਹੋ? ਪੱਕੀ ਗੱਲ ਆ, ਐਵੇਂ ਉੱਤੋਂ ਤਾਂ ਨਹੀਂ ਕਹੀ ਜਾਂਦੇ?
ਨਾ ਨਾ,
ਓਕੇ ਰਿਪੋਰਟ ਠੀਕ ਆ। ਲੈ ਫਿਰ ਇਹ ਬਾਪੂ ਹੋ ਗਿਆ ਯਾਦ ਬਿਲਕੁਲ, ਠੀਕ ਆ। ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ। ਸਹੀ ਆ। ਓਕੇ, ਆਇਓ ਵੀ। ਲਓ ਵੀ ਇਧਰ ਗਾਵਾਂ, ਨਹੀਂ ਆਪਣੀ ਗਾਂ ਉਹ ਖੜੀ ਸਿਰੇ ਤੇ, ਆਹ ਵਾਲੀ। ਸੋ ਆਪਣੀ ਗਾਂ ਵੀ ਇਸ ਫਾਰਮ ਤੇ ਆ ਗਈ ਹੈ ਬਈ, ਸਹੁਰਿਆਂ ਦੀ ਧਰਤੀ ਤੇ ਪਹੁੰਚ ਗਈ ਹੈ। ਆਪਣੇ ਕੋਲ ਅੱਗੇ ਦੋ ਸੀਗੀਆਂ, ਇੱਕ ਗਾਂ ਆਪਾਂ ਇਧਰ ਸ਼ਿਫਟ ਕਰਤੀ ਸੀ, ਉਹ ਖੜੀ ਕੰਧ ਦੇ ਨਾਲ ਹੋਈ। ਜਿਹੜੇ ਫੋਟੋ ਖਿਚਾਉਣੀ ਦੀ ਇੱਕੋ ਜਿਹੀ ਹੋਈਆਂ ਬੈਠੀਆਂ ਨਾ, ਕਿ ਨਹੀਂ ਅਮੂ?
<laughs> ਲਓ ਵੀ ਦੋਸਤੋ, ਨਿਕਲ ਚੁੱਕੇ ਆ।
ਨਹੀਂ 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 ਨਹੀਂ, ਹੁਣ ਮੈਨੂੰ ਬੁਲਾਉਣਾ ਨਹੀਂ ਗਾ, ਮੈਂ ਵੀ 1 ਰੁਪਈਆ ਵੀ ਨਹੀਂ ਦੇਣਾ ਤੁਹਾਨੂੰ।
ਆ ਸਾਡਾ ਲੱਲੂ ਰਾਮ ਸਾਡਾ ਦੇਖ ਪਿਆ, ਯੁਵਰਾਜ ਦੇਖ ਬੁੱਕਲ ਚ। ਸੋ ਨਿੱਕੇ ਹੁੰਦੇ ਤੋਂ ਵਿਚਾਰੇ ਨੂੰ ਉਵੇਂ ਹੀ ਗਿੱਜ ਗਿਆ ਉਹ ਵੀ, ਹੁਣ ਬਹੁਤ ਸੌਂਦਾ, ਉਹਨੂੰ ਸਫ਼ਰ ਦੇ ਵਿੱਚ ਵਧੀਆ ਲੱਗਦਾ। ਦੇਖਿਆ ਹਾਂ, ਜਿੰਨਾ ਚਿਰ ਹੁਣ ਸਫ਼ਰ ਦੇ ਵਿੱਚ ਆ ਤੇ ਇਹਨੇ ਸੁੱਤਾ ਹੀ ਰਹਿਣਾ, ਪੂਰੀ ਨੀਂਦ ਕਰ ਲੈਣੀ ਪੂਰੀ।
ਸੁੱਤਾ ਹੀ ਰਹਿੰਦਾ ਸਾਰੀ ਦਿਹਾੜੀ।
ਹਜੇ ਮੇਰੇ ਸਾਹ ਘੰਟਾ ਹੋਰ ਨਹੀਂ ਉੱਠਦਾ
ਨਹੀਂ, ਹਜੇ ਨਹੀਂ ਉੱਠਣਾ ਇਹਨੇ, ਸੁੱਤਾ ਹੀ ਰਹਿਣਾ ਇਹਨੇ।
ਹਨਾ ਜੀ। ਚਲੋ ਦੋਸਤੋ, ਆਪਾਂ ਨਿਕਲ ਪਏ ਆ ਹੁਣ ਏਅਰਪੋਰਟ ਵੱਲ ਨੂੰ ਤੇ 12:30 ਤੱਕ ਪਹੁੰਚ ਜਾਣਾ। 3 ਵਜੇ ਫਲਾਈਟ ਆ ਬੇਬੇ ਦੀ, 3:20 ਤੇ, 3:20 ਤੇ।
3:20।
3:20 ਤੇ।
ਲਓ ਫਿਰ ਭੇਜ ਦੇਣੀ ਕੰਗਾਰੂ ਵਾਲੀ ਧਰਤੀ ਤੇ। ਕੰਗਾਰੂ ਦੀ ਵੀਡੀਓ ਭੇਜੀ ਜ਼ਰੂਰ।
10 ਮੈਂ ਤੈਨੂੰ
ਹਾਂ ਹਾਂ,
25,000 ਇੱਕ ਪਾਇਆ, 14.5 ਇੱਕ ਪਾਇਆ, 4500 ਇੱਕ ਪਾਇਆ।
ਲਓ ਵੀ ਹੋਣ ਲੱਗ ਗਿਆ ਹਿਸਾਬ ਕਿਤਾਬ,
ਇਹ ਪਹਿਲਾਂ ਵਾਪਸ ਕਰ, ਫੇਰ ਵੀ ਦੋ ਜਿਹੜਾ ਹੋਰ ਪਾਉਣਾ ਪਾ।
ਹਿਸਾਬ ਚੱਲ ਪਿਆ ਹਿਸਾਬ।
ਆਹ ਦੇਖ ਲੈ ਇੱਧਰ।
ਬਸ ਜਿਹੜੇ ਆ ਗਏ ਉਹ ਨਹੀਂ ਮਿਲਣੇ ਹੁਣ ਬਸ।
ਚੱਲ ਠੀਕ ਆ, ਠੀਕ ਆ।
ਅੱਗਾ ਘੋੜਾ 100 ਰੁਪਈਆ।
ਪੱਕੀ FD ਹੋ ਗਈ ਮੰਮੀ ਤੇਰੀ।
FD ਹੋ ਗਈ।
FD ਹੈ, ਚਲ ਠੀਕ ਆ।
ਸਭ ਤੋਂ ਜ਼ਿਆਦਾ ਜ਼ਿੰਦਗੀ ਵੀ ਮੈਂ ਕਹਿੰਦਾ ਵੀ ਆ ਬੱਚਿਆਂ ਦੀ ਸਭ ਤੋਂ ਵਧੀਆ ਹੁੰਦੀ ਇੱਥੇ, ਕੋਈ ਟੈਨਸ਼ਨ ਨਹੀਂ।
ਐਵੇਂ ਵੀ ਕਹਿੰਦੇ ਕਿ ਛੇਤੀ ਵੱਡੇ ਹੋਈਏ।
ਤੇ ਹਾਂ, ਬੇਬੇ ਚੌਂਕੜੀ ਮਾਰੀ ਕੇ ਬੈਠੀ ਹੈ ਮੌਜ ਨਾਲ। ਤੇ
ਔਰ ਥੋੜਾ ਰਿਲੈਕਸ ਫੀਲ ਹੁੰਦਾ ਹੈ।
ਹਾਂ, ਨਾਨੀ ਨੂੰ ਚੱਲਿਆ ਚੜਾਉਣ।
ਨਿੱਕਾ ਜਿਹਾ ਉੱਥੇ ਵੀ ਸਾਡਾ ਨਿੱਕਾ ਕਾਕਾ ਹੈਗਾ।
ਚਲੋ ਫਿਰ। ਹਾਂ
ਮੈਨੂੰ ਪ੍ਰਵਾਜ ਵੀ ਲੈਣ ਆਊਗਾ।
ਹਾਂ, ਇਹਦਾ ਪੋਤਾ
ਪਰਵਾਜ਼ ਲੈਣ ਆਊਗਾ ਮੰਮੀ ਕਹਿੰਦੀ।
ਦੋ ਤਾਂ ਛੱਡਣ ਚੱਲੇ ਆ ਤੇ ਪੋਤਾ ਲੈਣ ਆਊਗਾ ਅੱਗੇ, ਹਨਾ।
ਹਾਂ ਹਾਂ, ਨਿੱਕੇ ਨਿੱਕੇ ਬੱਚੇ ਪਿਆਰੇ ਪਿਆਰੇ।
ਦੇਖੋ ਕਰਾਂ ਇਧਰ ਨਿੱਕੇ ਨਿੱਕੇ ਬੱਚੇ। ਚਲੋ ਵੀ ਹੁਣ ਪੋਤੇ ਨੇ ਦਾਦੀ ਦੀ ਬੁੱਕਲ ਦਾ ਨਿੱਘ ਲੈਣਾ, ਠੀਕ ਆ।
ਜਸ ਪਾਤਾ ਤੈਨੂੰ।
ਚਲੋ ਜੀ, ਆਓ ਫਿਰ ਮਿਲਦੇ ਆ। ਲੋ ਜੀ, ਪਹੁੰਚ ਗਏ। ਹੈਂਕੀ ਡਿੱਗ ਪਿਆ। ਲਓ ਜੀ, ਇਧਰ ਹਾ ਪਾਓ। ਹੇ ਰੋਣ ਵਾਲੀ ਹੋਈ ਕੁੜੀ। ਨਹੀਂ, ਹੇ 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 ਨਹੀਂ, ਰੋਕ ਗਈ, ਰੋਕ ਗਈ। ਦੋਸਤੋ, ਅੱਧਾ ਘੰਟਾ ਲੇਟ ਹੋ ਗਏ ਸੀਗੇ। ਮਨਪ੍ਰੀਤ ਨੂੰ ਐ ਸੀ ਮੇਰੀ ਬੇਬੇ ਕਿਤੇ ਰਹਿ ਨਾ ਜਾਵੇ ਇੱਥੇ।
ਸਹੀ ਆ। ਪਰ
ਤੁਸੀਂ ਲੇਟ ਕਰਾਇਆ, ਤੁਸੀਂ ਹੌਲੀ ਚਲਾਈ ਗੱਡੀ।
ਮੇਰਾ ਥੋੜਾ ਜਿਹਾ ਸੁਭਾਅ ਨਾ ਕਿ ਮੈਨੂੰ ਐਵੇਂ ਬਾਹਲੀ ਮੈਂ ਐ ਹੁਲਤ ਹੁਲਤ ਨਹੀਂ ਕਰਦਾ ਹੈਗਾ, ਬਾਹਲੀਆਂ ਰੇਸਾਂ ਨਹੀਂ ਲਾਉਂਦਾ। ਆਪਾਂ ਗੱਡੀ ਚਲਾਉਣ ਵਾਲੇ ਆ 85 ਤੋਂ 90 ਦੇ ਵਿੱਚ ਵਿੱਚ, ਬਾਹਲਿਆਂ ਨਹੀਂ ਭਜਾਉਂਦੇ ਹਨਾ। ਸੋ ਅੱਧਾ ਘੰਟਾ ਲੇਟ ਹੋ ਗਈ ਸੀ ਅਸੀਂ, 3 ਘੰਟੇ ਪਹਿਲਾਂ। ਵੈਸੇ ਤਾਂ 3 ਘੰਟੇ ਪੂਰੇ ਹੈਗੇ ਅਜੇ ਅੰਦਰ, ਬਥੇਰਾ ਹੈਗਾ ਟਾਈਮ, ਅੱਧਾ ਘੰਟਾ ਤਾਂ 3 ਘੰਟੇ ਬਹੁਤ ਹੁੰਦੇ ਆ। ਤੇ ਮਾਤਾ ਅੰਦਰ ਪਹੁੰਚ ਚੁੱਕੀ ਆ, ਸੋ ਤਾਂ ਵਲੌਗ ਨਹੀਂ ਛੇਤੀ ਸਾਤੋਂ ਕਲਿੱਪਾਂ ਨਹੀਂ ਲਈਆਂ ਗਈਆਂ। ਸੋ ਜਲਦੀ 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 ਸਾਨੂੰ ਆਏ ਸੀ ਇਹ ਨਾ ਹੋਵੇ ਕਿਤੇ ਕੰਮ ਹੀ ਖਰਾਬ ਹੋ ਜੇ। ਇੱਧਰ ਦੇਖੋ ਇੱਧਰ, ਇਹੋ ਜਿਹੇ ਭੈਣੋ ਸੂਟ ਲੱਭਦੇ ਹੋਣਗੇ ਨਾ ਤੁਸੀਂ, ਮਨਪ੍ਰੀਤ ਦੇ ਸੂਟ ਪਾਏ ਸੋਹਣੇ ਲੱਗਦੇ। ਇਹ ਨਹੀਂ ਮਿਲਣੇ ਕਿਤੋਂ ਵੀ, ਇਹ ਤੋਂ ਮਿਲਣਗੇ।
ਸਿਰਾ ਹੀ ਲਾਤਾ ਤੁਸੀਂ ਤਾਂ।
ਠੀਕ ਆ।
ਹਾਂਜੀ।
ਚਲੋ ਫਿਰ ਹੁਣ ਵੇਟ ਕਰਦੇ ਆ ਮਾਤਾ ਦੇ ਵੀ ਵਧੀਆ ਅੰਦਰੋਂ ਵੇਟ ਵੂਟ ਵੈਸੇ ਪੂਰਾ ਕੀਤਾ ਹੋਇਆ, ਪਰ ਵਜਨ ਪੂਰਾ ਸਾਰਾ ਹੋ ਜੇ ਤੇ ਫਿਰ ਅੰਦਰ ਜੋ ਕਾਲ ਆਊਗੀ ਫਿਰ ਨਿਕਲਾਂਗੇ ਆਪਾਂ। ਲਓ ਜੀ, ਇੱਕ ਤਾਂ ਵਿੱਚ ਹੀ ਮਨਪ੍ਰੀਤ ਦੇ ਕਸਟਮਰ ਕਾਲਾਂ ਕਰ ਰਹੇ ਆ, ਬੁਟੀਕ ਵਾਲੀਆਂ ਕਾਲਾਂ ਆ ਰਹੀਆਂ ਵਿੱਚ। ਇੱਕ ਊਂ ਲੇਟ ਸੀਗੇ, ਇੰਨੇ ਫੋਨ ਵੱਜੀ ਜਾਂਦੇ ਆ ਅੱਜ ਤਾਂ ਬਹੁਤ ਜ਼ਿਆਦਾ, ਕਿਉਂਕਿ ਹੁਣ ਸੀਜ਼ਨ ਤੁਹਾਨੂੰ ਪਤਾ ਕਿ ਵਿਆਹਾਂ ਦਾ ਸ਼ੁਰੂ ਹੋਣ ਵਾਲਾ, ਸੋ ਹੁਣ ਬਹੁਤ ਜ਼ਿਆਦਾ ਰਸ਼ ਪੈਣਾ ਸ਼ੁਰੂ ਹੋ ਚੱਲਿਆ। ਸੋ ਸਾਰੇ ਜਾਣੇ ਨੇ ਜਿਨ੍ਹਾਂ ਨੇ ਆਰਡਰ ਆਪਣੇ ਸੂਟਾਂ ਸਾਟਾਂ ਦੇ ਕਰਾਉਣੇ ਬਈ ਹੁਣੇ ਹੁਣੇ ਆਰਡਰ ਦੇ ਦਿਓ, ਬਾਅਦ 'ਚ ਫਿਰ ਬਹੁਤ ਜ਼ਿਆਦਾ ਰਸ਼ ਪੈ ਜਾਂਦਾ। ਪਹਿਲਵਾਨ ਸਾਹਿਬ ਹੈਲੋ। ਓਏ ਨਾਨੀ, ਨਾਨੀ ਗਈ, ਨਾਨੀ ਗਈ, ਯੁਵਰਾਜ ਨਾਨੀ ਗਈ, ਨਾਨੀ ਗਈ, ਨਾਨੀ ਗਈ।